ਕਿੱਥੇ ਪੰਗਾ ਲੈ ਲਿਆ? ਆਪਾਂ ਬੇਗਾਨੀ ਅੱਗ 'ਚ ਹੱਥ ਫੂਕ ਕੇ ਕੀ ਲੈਣਾ? ਐਵੇਂ ਆਏ ਬੱਸ। ਕਚਹਿਰੀ 'ਚ ਮੇਰੇ ਮੋਢੇ ਨਾਲ ਲੱਗੇ ਖੜ੍ਹੇ ਸਿੱਧੂ ਸਾਹਬ ਦੇ ਕੰਨ ਕੋਲ ਮੈਂ ਕਿਹਾ। ਅਸਲ 'ਚ ਮੈਂ ਇਹ ਆਖ ਕੇ ਸਾਡੇ ਘਰ ਜਾ ਕੇ ਹੋਣ ਵਾਲੀ ਆਪਸੀ ਜਿਰ੍ਹਾ ਦਾ ਕੁਝ ਹਿੱਸਾ ਨਿਮੇੜਨ ਦੇ ਆਹਰ ਵਿੱਚ ਸੀ ਕਿ ਇਉਂ ਸ਼ਾਇਦ ਘਰ ਜਾ ਕੇ ਹੋਣ ਵਾਲੇ ਝਗੜੇ ਦਾ ਸੰਘਣਾਪਣ ਕੁਝ ਘਟੇਗਾ ਹੀ। ਪਰ ਸਿੱਧੂ ਸਾਹਬ ਕਨੱਖੀ ਜਿਹੀ ਝਾਕਦੇ ਆਪਣੇ ਅੰਦਾਜ਼ 'ਚ ਬੋਲੇ। ਨਾ ਦੇਖ ਹੁਣ ਪੰਜੀ ਦੀ ਭੌਣ, ਤੈਨੂੰ ਅੰਦਰ ਬੈਠੀ ਨੂੰ ਕੀ ਪਤਾ ਲੱਗਦਾ ਵੀ ਡੱਡਾਂ ਕਿਹੜੀ ਰੁੱਤ ਪਾਣੀ ਪੀਂਦੀਆਂ ਨੇ। ਕਚਹਿਰੀ 'ਚ ਕੇਸ ਕਿਸੇ ਬੱਚੀ ਦੇ ਬਲਾਤਕਾਰ ਬਾਰੇ ਚੱਲ ਰਿਹਾ ਸੀ। ਸਾਡੀ ਗੁਆਂਢਣ, ਜਿਹਨੂੰ ਪਿੱਠ ਪਿੱਛੋਂ ਸਾਰੇ ਸ਼ਰਮੀ ਜਾਂ ਵਕੀਲਣੀ ਤੇ ਮੂੰਹ 'ਤੇ ਮਿਸਿਜ਼ ਸ਼ਰਮਾ ਜਾਂ ਫਿਰ ਸ਼ਰਮਾ ਭੈਣ ਜੀ ਆਖਦੇ, ਉਹਦੇ ਬਹੁਤ ਹੀ ਆਖਣ 'ਤੇ ਅਸੀਂ ਇਹ ਕੇਸ ਸੁਣਨ ਆਏ ਸੀ। ਸਿੱਧੂ ਸਾਹਬ ਦਫ਼ਤਰੋਂ ਅੱਜ ਫਰਲੋ 'ਤੇ ਘਰੇ ਹੀ ਟਿਕੇ ਹੋਏ ਸੀ। ਮੇਰੇ ਮਨਾਉਣ 'ਤੇ ਥੋੜ੍ਹੀ ਜਿਹੀ ਨਾਂਹ ਨੁੱਕਰ ਪਿੱਛੋਂ ਉਹ ਵੀ ਮੇਰੇ ਨਾਲ ਆ ਗਏ। ਕਚਹਿਰੀ ਦਾ ਉਹ ਕਮਰਾ, ਜਿਹੜਾ ਲੋਕਾਂ ਦੇ ਘਰਾਂ 'ਚ ਪਨਪੇ ਰੌਲੇ-ਗੌਲੇ ਸਮੇਟਣ ਦਾ ਸਮਾਨ ਨਾਲ ਸਵਾਰਿਆ ਹੋਇਆ ਸੀ, ਕਦੇ ਕਾਵਾਂ ਰੌਲੀ ਜਿਹੀ ਨਾਲ ਪੂਰਾ ਭਰ ਜਾਂਦਾ ਜਾਂ ਫਿਰ ਸਾਹ ਰੁਕਣ ਵਰਗੀ ਮਾਤਮੀ ਖਾਮੋਸ਼ੀ ਵੱਲ ਹੋ ਤੁਰਦਾ। ਵਿਰੋਧੀ ਧਿਰ ਦੇ ਵਕੀਲ ਸਾਹਮਣੇ ਮਿਸਿਜ਼ ਸ਼ਰਮਾ ਪੂਰੀ ਡਟੀ ਖੜ੍ਹੀ ਸੀ। ਉਹਦਾ ਇਉਂ ਡਟਵਾਂ ਵਿਰੋਧ ਹੀ ਸ਼ਾਇਦ ਹਰ ਮਰਦ ਨੂੰ ਅੱਖਰਦਾ ਸੀ। ਮਿਸਿਜ਼ ਸ਼ਰਮਾ ਸਾਡੇ ਪਰਿਵਾਰ ਦੇ ਸਭ ਜੀਆਂ ਨੂੰ ਉੱਕਾ ਹੀ ਚੰਗੀ ਨਹੀਂ ਸੀ ਲੱਗਦੀ। ਕਦੇ ਉਹ ਮੇਰੀ ਕਾਲਜ ਦੀ ਜਮਾਤਣ ਰਹੀ ਸੀ ਤੇ ਹੁਣ ਇਤਫਾਕ ਨਾਲ ਮੇਰੀ ਗੁਆਂਢਣ ਵੀ ਬਣ ਗਈ, ਤੇ ਕਦੇ-ਕਦਾਈ ਮੈਂ ਆਪਣੀਆਂ ਯਾਦਾਂ ਉਹਦੇ ਨਾਲ ਸੱਜਰੀਆਂ ਕੀਤੀਆਂ ਹੋਣਗੀਆਂ। ਪਰ ਉਹ ਅਕਸਰ ਆਪਣੀ ਵਿਹਲ ਸਮੇਂ ਮੈਨੂੰ ਕਚਹਿਰੀ 'ਚ ਭੁਗਤ ਰਹੇ ਕੇਸ ਸੁਣਾ ਕੇ ਹੈਰਾਨ ਕਰਦੀ ਰਹਿੰਦੀ ਆ, ਤੇ ਮੇਰੀ ਹੈਰਾਨੀ 'ਚੋਂ ਸ਼ਾਇਦ ਉਸ ਨੂੰ ਕੋਈ ਸੁਆਦ ਜਿਹਾ ਆਉਂਦਾ। ਇਸੇ ਲਈ ਜਦੋਂ ਮੈਂ ਚੱਲ ਰਹੀ ਗੱਲ ਦਾ ਜਵਾਬ ਅੱਖਾਂ ਖੋਲ੍ਹ ਕੇ "ਅੱਛਾ" ਇਹਦੇ ਵਿੱਚ ਦਿੰਦੀ ਹਾਂ ਤਾਂ ਉਹਦੀ "ਹਾਂ" ਲਮਕ ਜਾਂਦੀ ਹੈ। ਉਹ ਅਕਸਰ ਰਿਸ਼ਤਿਆਂ ਦੀ ਬੇਤਰਤੀਬੀ ਦੀ ਬਾਤ ਪਾਉਂਦੀ ਹੈ। ਫਲਾਣੇ ਪਿੰਡ ਦੀ ਕੁੜੀ ਨੇ ਆਪਣੇ ਪ੍ਰੇਮੀ ਨੂੰ ਮਿਲਣ ਖਾਤਰ ਆਪਣੇ ਘਰ ਦੇ ਜੀਆਂ ਨੂੰ ਜ਼ਹਿਰ ਦੇ ਤਾ। ਢੀਮਕੇ ਘਰਦਿਆਂ ਨੇ ਕੁੜੀ ਨੂੰ ਛੇੜਨ ਆਏ ਮੁੰਡੇ ਨੂੰ ਅੰਦਰ ਖਪਾ ਤਾ ਜਾਂ ਖੇਤ ਜਾਂਦੀ ਕੁੜੀ ਨੂੰ ਸਰਦਾਰਾਂ ਦਾ ਮੁੰਡਾ ਕਮਾਦ 'ਚ ਲੈ ਵੜਿਆ। ਇਉਂ ਅਕਸਰ ਉਹ ਮਾਲਕ ਤੀਵੀਂ ਦੇ ਘਰਾਂ 'ਚ ਹੁੰਦੇ ਝਗੜੇ ਛੇੜਦੀ ਆ, ਜਿਹੜੇ ਪਹਿਲਾਂ ਘਰਾਂ ਦੀ ਮੱਠੀ-ਮੱਠੀ ਅੱਗ 'ਤੇ ਸੁਲਗਦੇ-ਸੁਲਗਦੇ ਕਚਹਿਰੀ ਦੀ ਦਹਿਲੀਜ਼ ਟੱਪ ਕੇ ਭਾਂਬੜ ਜਾ ਬਣਦੇ ਨੇ। ਮਨ ਇਹੋ ਜਿਹੇ ਗੰਧਲੇਪਣ ਜਾਂ ਰਿਸ਼ਤਿਆਂ ਦੀ ਇਸ ਬੇਤਰਤੀਬੀ ਤੋਂ ਉਕਤਾ ਜਾਂਦਾ ਹੈ। ਵਿਹੜੇ 'ਚ ਖਿੱਲਰੇ ਕੂੜੇ ਨੂੰ ਨਿੱਤ ਹੂੰਝਣ ਵਾਂਗ ਰਿਸ਼ਤਿਆਂ ਦੇ ਇਸ ਖਿਲਾਰੇ ਨੂੰ ਵੀ ਇੱਕੋ ਹੂੰਝੇ ਨਾਲ ਸਮੇਟਣ ਦੀ ਰੀਝ ਮੇਰੇ ਅੰਦਰ ਪਸਰਦੀ ਆ। ਕਈ ਵਾਰੀ ਮੈਂ ਅੱਕ ਕੇ ਉਹਨੂੰ ਪੁੱਛਦੀ ਵੀ ਹਾਂ, ਤੂੰ ਲੋਕਾਂ ਦੀਆਂ ਪਾਟੀਆਂ ਲੀਰਾਂ ਫਰੋਲ-ਫਰੋਲ ਕੇ ਅੱਕਦੀ ਨਹੀਂ ਹੈਗੀ? ਤੇ ਉਹ ਤਕਰਾਰ ਕਰਦੀ ਹੈ, ਤੁਸੀਂ ਇੱਕੋ ਤਰ੍ਹਾਂ ਦੇ ਵੀਹ ਰਿਸ਼ਤੇਦਾਰੀਆਂ ਪਾਲਦੀਆਂ ਨਹੀਂ ਥੱਕਦੀਆਂ?
ਮੇਰਾ ਤਾਂ ਵੰਨ-ਸੁਵੰਨੇ ਲੋਕਾਂ ਨਾਲ ਨਿੱਤ ਵਾਹ ਪੈਂਦਾ, ਜ਼ਿੰਦਗੀ ਹਮੇਸ਼ਾ ਤਰੋਤਾਜ਼ਾ ਹੋਈ ਰਹਿੰਦੀ ਹੈ। ਆਪਣੀ ਇਸ ਕੋਹਲੂ ਵੈਲ ਵਾਲੀ ਚਾਲ ਅਤੇ ਉਹਦੀ ਬੇਬਾਕੀ ਵਿਚਲੀ ਵਿੱਥ 'ਤੇ ਅਲਕਾਣ ਹੋ ਕੇ ਮੈਂ ਜਦੋਂ ਇਹ ਸਭ ਹੋਈ ਬੀਤੀ ਸਿੱਧੂ ਸਾਹਿਬ ਦੇ ਮੂਹਰੇ ਢੇਰੀ ਕਰਦੀ ਹਾਂ ਤਾਂ ਆਪਣੀ ਹੈਰਾਨੀ ਉਹਨਾਂ ਦੇ ਅੰਦਰ ਵੀ ਦੁਹਰਾਉਣਾ ਲੋਚਦੀ ਹਾਂ। ਤਾਂ ਸਿੱਧੂ ਸਾਹਿਬ ਬੜੀ ਬੇਰੁਖੀ ਨਾਲ ਆਖਦੇ ਨੇ, "ਉਹ ਛੱਡ ਪਰੇ, ਤੂੰ ਇਹਦੀਆਂ ਇੱਧਰਲੀਆਂ ਹੀ ਸੁਣਿਆ ਕਰ, ਪਰਲੀਆਂ ਨਾ ਸੁਣਿਆ ਕਰ। ਇਹ ਤਾਂ ਲੋਕਾਂ ਦੇ ਘਰ ਝਗੜੇ ਸੁੰਘਦੀ ਫਿਰਦੀ ਆ। ਸੁੱਕਾ ਬਰੂਦ ਤਾਂ ਹਰੇਕ ਦੇ ਘਰੇ ਪਹਿਲਾਂ ਹੀ ਧਰਿਆ ਪਿਆ ਹੁੰਦਾ, ਇਹ ਤਾਂ ਊਈਂ ਤਿੱਲੀ ਦਿਖਾਉਂਦੀ ਫਿਰਦੀ ਆ।" ਪਰ ਮਿਸਿਜ਼ ਸ਼ਰਮਾ ਇਸ ਬੇਰੁਖੀ ਤੋਂ ਬੇਖਬਰ ਢੀਠ ਜਿਹਾ ਹਾਸਾ ਆਪਣੇ ਸੁਰਖੀ ਰੰਗੇ ਬੁੱਲ੍ਹਾਂ 'ਤੇ ਬਖੇਰਦੀ ਹੋਈ ਨਮਸਤੇ ਨਮਸਤੇ ਆਖਦੀ ਚੱਪਲਾਂ ਦੀ ਟਿੱਪ-ਟਿੱਪ ਨਾਲ ਅਕਸਰ ਸਾਡੇ ਵਿਹੜੇ 'ਚ ਆ ਜਾਂਦੀ ਆ ਤੇ ਸਿੱਧੂ ਸਾਹਿਬ ਦੇ ਮੱਥੇ ਦੀ ਤਿਉੜੀ ਦਾ ਆਕਾਰ ਸ਼ਿਵਜੀ ਦੇ ਤ੍ਰਿਸ਼ੂਲ ਵਰਗਾ ਉੱਘੜਨ ਲੱਗ ਪੈਂਦਾ। ਉਹ ਗੱਲਾਂ ਕਰਦੀ ਚਾਹ ਦੀ ਚੁਸਕੀ ਨਾਲ ਆਪਣੀ ਗੱਲ ਜਾਰੀ ਰੱਖਦੀ। ਸਿੱਧੂ ਸਾਹਿਬ ਦਾ ਹੰਗੂਰਾ ਵਸੂਲਦੀ ਆਖਦੀ ਹੈ, "ਸਿੱਧੂ ਜੀ, ਗੱਲ ਸੁਣਨ ਵਾਲੀ ਆ, ਜ਼ਰਾ ਧਿਆਨ ਦਿਓ।" ਇਹਦੇ ਜਵਾਬ ਵਿੱਚ ਅਖਬਾਰ ਪੜ੍ਹ ਰਹੇ ਸਿੱਧੂ ਸਾਹਿਬ ਦੀ ਜੀ ਸੁਣ ਕੇ ਮੇਰੇ ਅੰਦਰ ਹਾਸਾ ਤੜਕਦਾ। ਫਿਰ ਉਹਦੇ ਦਰ ਟੱਪ ਜਾਣ ਪਿੱਛੋਂ ਸਾਡੀ ਆਪਸੀ ਬਹਿਸ ਸ਼ੁਰੂ ਹੋ ਜਾਂਦੀ ਹੈ। ਸਿੱਧੂ ਸਾਹਿਬ ਪੂਰੀ ਔਖ ਨਾਲ ਬੋਲਦੇ ਨੇ, "ਦੇਖ ਕਿਵੇਂ ਲੁਤਰ-ਲੁਤਰ ਜ਼ਬਾਨ ਚੱਲਦੀ ਹੈ ਇਹਦੀ, ਜਿੱਥੇ ਬਹਿੰਦੀ ਹੈ ਉੱਥੇ ਕਚਹਿਰੀ ਲਾ ਲੈਂਦੀ ਹੈ। ਮੇਰੇ ਕਨੀ ਦੇਖਿਆ ਕਿਵੇਂ ਝਾਕਦੀ ਹੈ, ਜਿਵੇਂ ਸਾਰ ਪਰ ਗਲੀ ਕਰਨੀ ਹੋਵੇ।" ਸਿੱਧੂ ਸਾਹਿਬ ਅੰਦਰ ਪਲਰਦੀ ਇਸ ਔਖ ਦੇ ਓਹਲਿਓਂ ਜਿਵੇਂ ਮੇਰੀ ਫਤਿਹ ਵਰਗਾ ਕੁਝ ਝਾਤੀਆਂ ਮਾਰਦਾ। ਮੈਂ ਮਿਸਿਜ਼ ਸ਼ਰਮਾ ਦੀ ਧਿਰ ਬਣਦੀ ਹਾਂ। ਬਈ ਤੁਹਾਡਾ ਕੀ ਲੈਂਦੀ ਹੈ ਅਗਲੀ? ਪਤਾ ਅਗਲੀ ਜ਼ੁਬਾਨ ਦੀ ਖੱਟੀ ਖਾਂਦੀ ਹੈ, ਚਾਰ ਗੱਲਾਂ ਲੋਕਾਂ ਨੂੰ ਸੁਣਾ ਜਾਂਦੀ ਹੈ। ਨਾਲੇ ਮੇਰੇ ਵਰਗੀ ਦਾ ਥੋੜ੍ਹਾ ਰੋਹਬ ਬਣਿਆ ਰਹਿੰਦਾ, ਨਹੀਂ ਤਾਂ ਤੁਸੀਂ ਸਾਰੇ ਰਲ ਕੇ ਮੈਨੂੰ ਸੂਏ ਦੇ ਨੱਕੇ 'ਚੋਂ ਨਾ ਕੱਢ ਦੇਵੋ। ਮੇਰੇ ਇਹਨਾਂ ਬੋਲਾਂ ਨਾਲ ਸਿੱਧੂ ਸਾਹਿਬ ਦੀ ਔਖ ਹਰਖ ਰਲੇ ਮਜ਼ਾਕ 'ਚ ਬਦਲ ਜਾਂਦੀ ਆ। ਨਾ ਹਾਸੇ ਦੀ ਗੱਲ ਰਹੀ ਹਾਸੇ ਨਾਲ, ਤੂੰ ਨਾ ਇਹਦੀਆਂ ਯਬਲੀਆਂ 'ਚ ਆ ਜੀਂ ਕਿਤੇ, ਹੋਰੇ ਕਿਤੇ ਆਪਣੇ ਵਾਲੇ ਛੱਕੇ ਛੁਡਾ ਦੇ। ਕਦੇ ਮੈਂ ਦਫ਼ਤਰੋਂ ਘਰੇ ਆਵਾਂ ਤੇ ਆਉਂਦੇ ਨੂੰ ਘਰ ਦਾ ਛਿੱਤ-ਪੋਤ ਸੜਕ 'ਤੇ ਖਿਲਰਿਆ ਪਿਆ ਹੋਵੇ। ਸਿੱਧੂ ਸਾਹਿਬ ਦੇ ਬੋਲਾਂ ਵਾਲਾ ਦ੍ਰਿਸ਼ ਕਿਆਸਦਿਆਂ ਮੈਂ ਮਨ ਦੇ ਅੰਦਰ ਮੇਰੇ ਮਨ ਦੇ ਅੰਦਰ ਛੋਟੇ ਬੱਚੇ ਦੇ ਛੁਣਛੁਣੇ ਦੇ ਸੰਗੀਤ ਵਰਗਾ ਹਾਸਾ ਖਿਲਰਦਾ। ਮਿਸਿਜ਼ ਸ਼ਰਮਾ ਦੇ ਜਾਣ ਪਿੱਛੋਂ ਪਰਲੇ ਕਮਰੇ 'ਚ ਪੜ੍ਹਦਾ ਮੇਰਾ ਦਿਓਰ ਸਾਡੀ ਚੱਲ ਰਹੀ ਗੱਲਬਾਤ ਵਿੱਚ ਆਪਣਾ ਹਿੱਸਾ ਪਾਉਂਦਾ। ਮਿਸਿਜ਼ ਸ਼ਰਮਾ ਦੇ ਹੁਲੀਏ 'ਤੇ ਟਿੱਪਣੀ ਕਰਦਾ, ਇਹ ਭਲਵਾਨਾਂ ਵਾਂਗ ਡੌਲੇ ਕੱਢੀ ਬੋਦਰੀਆਂ ਜਿਹੇ ਖਿਲਾਰੀ ਫਿਰੀ ਜਾਂਦੀ ਹੈ, ਇਹਨੂੰ ਮੱਤ ਦਿਆ ਕਰ ਭਾਬੀ, ਬਈ ਦ੍ਰੋਪਦੀ ਨੇ ਜਦੋਂ ਕੇਸ ਖਿਲਾਰੇ ਸੀ ਤਾਂ ਜੰਗ ਦਾ ਐਲਾਨ ਹੋ ਗਿਆ ਸੀ। ਸਿੱਧੂ ਸਾਹਿਬ ਆਪਣੇ ਭਰਾ ਦੀ ਹਾਂ 'ਚ ਹਾਂ ਮਿਲਾਉਂਦੇ ਨੇ, ਤਾਂ ਹੀ ਤਾਂ ਘਰ ਘਰ ਕਲੇਸ਼ ਖਿਲਾਰਦੀ ਫਿਰਦੀ ਹੈ।
ਦਿਓਰ ਦੇ ਬੋਲਾਂ ਤੋਂ ਮੈਨੂੰ ਮਿਸਿਜ਼ ਸ਼ਰਮਾ ਦੀਆਂ ਬਿਨਾਂ ਬਾਹਾਂ ਵਾਲੇ ਬਲਾਊਜ਼ ਕਾਰਨ ਨੰਗੀਆਂ ਤੇ ਮੋਟੀਆਂ ਥਲ-ਥਲ ਕਰਦੀਆਂ ਬਾਹਾਂ ਤੇ ਕੁਰਸੀ 'ਤੇ ਬੈਠੀ ਦੇ ਛੋਟੇ ਜਿਹੇ ਬਲਾਊਜ਼ ਤੇ ਸਾੜੀ ਵਿਚਕਾਰਲੇ ਨੰਗੇ ਪਿੰਡੇ ਦਾ ਲਮਕਦਾ ਮਾਸ ਕੱਛੂ ਕੁੰਮੇ ਵਾਂਗ ਯਾਦ ਆਉਂਦਾ। ਇਉਂ ਮਿਸਿਜ਼ ਸ਼ਰਮਾ ਵਿਚਾਰੀ ਸਾਰੇ ਟੱਬਰ ਨੂੰ ਫੁੱਟੀ ਕੌਡੀ ਨਹੀਂ ਪਾਉਂਦੀ। ਅੰਦਰ ਸਿੱਧੂ ਸਾਹਿਬ ਦੇ ਮਾਤਾ ਜੀ ਖੰਘਦੇ-ਖੰਘਦੇ ਹਾਲੋਂ ਬੇਹਾਲ ਹੋਏ ਵੀ ਵਿੱਚੋਂ ਫੁਰਸਤ ਕੱਢ ਕੇ ਬੁੜਬੁੜ ਕਰਨੋਂ ਨਹੀਂ ਹਟਦੇ। ਆਹ ਠੂਠੇ ਜਿਹੀ ਕਰਾੜੀ ਦੇਖ ਕਿਵੇਂ ਮੁੰਗਲੀਆਂ ਵਾਂਗੂ ਬਾਹਾਂ ਕੱਢੀ ਫਿਰਦੀ ਆ। ਇਹਨੇ ਅੱਡ ਲਹੂ ਪੀ ਰੱਖਿਆ ਸਾਡਾ। ਇਹਦੇ ਨਾਲ ਪਤਾ ਨਹੀਂ ਸਾਡੇ ਆਲੀ ਨੇ ਕਦੋਂ ਮੁਲਾਜ਼ੇਦਾਰੀ ਪਾ ਲਈ। ਘਰ ਦੇ ਕੰਮ ਨਿਪਟਾ ਰਹੀ ਮੈਂ ਮਾਤਾ ਜੀ ਦੀ ਬੁੜਬੁੜ ਕਾਰਨ ਆਪਣੀ ਮਿਸਿਜ਼ ਸ਼ਰਮਾ ਦੀ ਮਨ ਹੀ ਮਨ ਤੁਲਨਾ ਕਰਦੀ ਹਾਂ। ਉਹ ਕਿੰਨੀ ਬੇਪਰਵਾਹ, ਕਿੰਨੀ ਆਜ਼ਾਦ ਤੇ ਕਿੰਨੀ ਖੁਸ਼ ਆ, ਜੋ ਆਪਣੀ ਨੀਂਦ ਆਪ ਸੌਂਦੀ ਆ, ਆਪ ਜਾਗਦੀ ਆ। ਘਰ ਦੀ ਹਰ ਜ਼ਿੰਮੇਵਾਰੀ ਤੋਂ ਮੁਕਤ, ਰੋਟੀ ਪਾਣੀ ਦਾ ਅੱਧਾ ਕੰਮ ਵੀ ਸ਼ਰਮਾ ਤੋਂ ਕਰਾ ਲੈਂਦੀ ਆ। ਤੇ ਕਿੱਥੇ ਸਿੱਧੂ ਸਾਹਿਬ, ਪਾਣੀ ਦੇ ਕੋਲ ਖੜ੍ਹੇ ਵੀ ਮੇਰੇ ਹੱਥੋਂ ਹੀ ਪਾਣੀ ਭਰਾ ਕੇ ਪੀਂਦੇ ਨੇ। ਇੱਕ ਮੈਂ ਆਂ, ਜੋ ਘੜੀ ਦੋ ਘੜੀ ਕਿਸੇ ਸਹੇਲੀ ਕੋਲ ਬੈਠਣ ਦੀ ਮੋਹਲਤ ਹੋਰਾਂ ਦੀਆਂ ਨਜ਼ਰਾਂ 'ਚੋਂ ਤਲਾਸ਼ਦੀ ਰਹਿੰਦੀ ਹਾਂ। ਕਈ ਵਾਰ ਮੇਰਾ ਦਿਓਰ ਮਿਸਿਜ਼ ਸ਼ਰਮਾ ਬਾਰੇ ਕਈ ਟੋਟਕੇ ਸੁਣਾਉਂਦਾ। ਪਰਸੋਂ ਮੈਂ ਬਾਜ਼ਾਰ 'ਚੋਂ ਲੰਘਿਆ, ਇੱਕ ਥੜ੍ਹੇ 'ਤੇ ਬਾਹਾਂ ਉਲਾਰੀ ਖੜ੍ਹੀ ਸ਼ਰਮੀ ਆਪਣੇ ਮੂਹਰੇ ਚਾਰ ਜਨਾਨੀਆਂ ਨੂੰ ਭਾਸ਼ਣ ਕਰ ਰਹੀ ਸੀ ਕਿ ਮੈਂ ਸਾਰੀਆਂ ਪੀੜਤ ਔਰਤਾਂ ਨੂੰ ਇੱਕ ਮੁੱਠ ਕਰਕੇ ਹਰ ਸਥਿਤੀ ਨਾਲ ਨਿਪਟਣ ਦੀ ਠਾਣੀ ਹੋਈ ਆ। ਹੁਣ ਕਿਸੇ ਵੀ ਜਨਾਨੀ ਨੂੰ ਆਪਣੇ ਸੀਨੇ ਅੰਦਰ ਅਰਮਾਨ ਦਫਨ ਨਹੀਂ ਕਰਨੇ ਪੈਣਗੇ। ਇਹ ਮਰਦ ਜਾਤ ਜੋ ਹੁਣ ਤੱਕ ਕਰਦੀ ਆਈ ਹੈ, ਅਸੀਂ ਗਿਣ-ਗਿਣ ਬਦਲੇ ਲਵਾਂਗੇ। ਮਿਸਿਜ਼ ਸ਼ਰਮਾ ਦੀ ਨਕਲ ਉਤਾਰਦਾ ਉਹ ਤਾੜੀ ਮਾਰ ਕੇ ਹੱਸਦਾ ਤੇ ਆਖਦਾ, ਵਿਚਾਰੇ ਸ਼ਰਮੇ ਦੀ ਘਰ 'ਚ ਖ਼ਬਰੇ ਕੀ ਗਤ ਹੁੰਦੀ ਹੋਊ, ਮੈਨੂੰ ਤਾਂ ਤਰਸ ਆਉਂਦਾ ਵਿਚਾਰੇ 'ਤੇ। ਦੋਵੇਂ ਭਰਾ ਮਿਸਿਜ਼ ਸ਼ਰਮਾ ਦੀ ਥਾਂ ਸ਼ਰਮੇ ਦਾ ਪੱਖ ਪੂਰਦੇ ਵੀ ਉਹਦਾ ਮਜ਼ਾਕ ਉਡਾਉਂਦੇ ਨੇ। ਉਹਨੂੰ ਕਦੇ ਜਨਾਨੜਾ, ਕਦੇ ਤੀਵੀਂ ਦਾ ਗੁਲਾਮ, ਹੋਰ ਪਤਾ ਨਹੀਂ ਕੀ ਕੀ ਆਖਦੇ ਨੇ। ਉਹ ਸ਼ਰਮੇ ਦਾ ਪੱਖ ਪੂਰਦੇ ਵੀ ਸ਼ਰਮੇ 'ਤੇ ਟਕੋਰਾਂ ਕਰਦੇ ਨੇ। ਉਹ ਹੈ ਨਹੀਂ ਸ਼ਰਮੇ ਕੋਲ ਕੁਝ ਕੱਢਣ ਪਾਉਣ ਨੂੰ, ਉਹ ਤਾਂ ਤੀਵੀਂ ਦੇ ਹੇਠ ਲੱਗਿਆ ਫਿਰਦਾ ਹੈ। ਜਦੋਂ ਸਿੱਧੂ ਸਾਹਿਬ ਦਫ਼ਤਰ ਜਾਂਦੇ ਨੇ, ਮੈਂ ਮਾਤਾ ਜੀ ਨੂੰ ਰੋਟੀ ਦੇਣ ਜਾਂਦੀ ਹਾਂ। ਉਹ ਬੜੇ ਨਰਮੇ ਨਾਲ ਮੈਨੂੰ ਕੋਲ ਬਿਠਾ ਕੇ ਮੇਰੇ ਮੋਢੇ 'ਤੇ ਆਪਣਾ ਰਸ ਮੋੜ ਜਿਹਾ ਹੱਥ ਰੱਖਦੇ ਆਖਦੇ ਨੇ, ਦੇਖ ਸਾਊ, ਵਸਦੇ ਰਸਦੇ ਘਰਾਂ ਦੀਆਂ ਅਜਿਹੀਆਂ ਆਪ ਹੁੰਦਰੀਆਂ ਨਾਲ ਮੁਲਾਜ਼ੇਦਾਰੀਆਂ ਨਹੀਂ ਪੁਗਾਉਂਦੀਆਂ ਹੁੰਦੀਆਂ। ਇਹ ਜਿਹੜੀ ਦੇਹਲੀ ਟੱਪਣ ਗਿੱਝ ਜਾਣ, ਘਰ ਦੀਆਂ ਕੰਧਾਂ ਨਾਲ ਮੋਹ ਨਹੀਂ ਪਾਲਦੀਆਂ ਫਿਰ। ਜਦੋਂ ਘਰੇ ਕੋਈ ਹਿੜਕ ਝਿੜਕ ਨਾ ਹੋਵੇ, ਅੱਖ ਦੀ ਸ਼ਰਮ ਚੱਕੀ ਜਾਂਦੀ ਐ, ਫਿਰ ਤੱਤਾ ਠੰਡਾ ਸਮਾਉਣ ਦਾ ਮਾਜਨਾ ਨਹੀਂ ਰਹਿੰਦਾ।
ਮੈਂ ਇਹੋ ਜਿਹੀਆਂ ਨਸੀਹਤਾਂ ਤੋਂ ਅੱਕ ਜਾਂਦੀ ਹਾਂ। ਭਾਂਡੇ ਸਮੇਟਦੀ ਉੱਥੋਂ ਕੰਨੀ ਕਤਰਾਉਂਦੀ ਹਾਂ। ਪਤਾ ਨਹੀਂ ਕਿਉਂ ਇਹੋ ਜਿਹੀਆਂ ਵਿਵਰਜਿਤ ਰੁੱਤਾਂ ਮੇਰੇ ਦੁਆਲੇ ਜਨਮ ਤੋਂ ਹੀ ਮੰਡਰਾਉਂਦੀਆਂ ਰਹਿੰਦੀਆਂ ਨੇ। ਮੈਂ ਛੋਟੀ ਜਿਹੀ ਸੀ ਜਦੋਂ ਬਾਬਲ ਦੇ ਵਿਹੜੇ ਨੱਚਦੀ ਕੁੱਦਦੀ ਤਾਂ ਮੇਰੀ ਦਾਦੀ ਹਰਖਦੀ, ਦੇਖ ਕਿਵੇਂ ਦਮਕਾਰ ਪਾਉਂਦੀ ਆ, ਸਿਆਣੇ ਧੀ ਪੁੱਤ ਦਾ ਪਤਾ ਵੀ ਲੱਗ ਜੇ ਵੀ ਕੋਲੋਂ ਕਦੋਂ ਲੰਘ ਗਿਆ। ਥੋੜ੍ਹੀ ਹੋਰ ਵੱਡੀ ਹੋਈ ਤਾਂ ਹਾਸਿਆਂ 'ਤੇ ਪਾਬੰਦੀ ਲੱਗ ਗਈ। ਇਹ ਪਾਬੰਦੀਆਂ ਤੇ ਨਸੀਹਤਾਂ ਦੀਆਂ ਵਲਗਣਾਂ ਜਿਵੇਂ ਦੁਪਹਿਰ ਖਿੜੀ 'ਤੇ ਹਮੇਸ਼ਾ ਤੇਜ਼ਾਬ ਛਿੜਕਦੀਆਂ ਹਰ ਮਾਣੇ ਜਾ ਰਹੇ ਪਲ ਦਾ ਰੁੱਖ ਮੋੜਦੀਆਂ ਰਹੀਆਂ ਨੇ। ਮਨ ਰਿਸ਼ਤਿਆਂ ਦੀ ਇਸ ਧੁੱਪ ਕੁੰਡਲੀ ਨੂੰ ਉਲੰਘ ਕੇ ਮਿਸਿਜ਼ ਸ਼ਰਮਾ ਜਿਹੀ ਆਜ਼ਾਦੀ ਦਾ ਸੰਗ ਜਾ ਰਲਣ ਦੀ ਰੀਝ ਪਾਲਦਾ। ਸੌ ਝੰਜਟਾਂ ਤੇ ਘਰ ਦੇ ਰੁਝੇਵਿਆਂ 'ਚੋਂ ਥੋੜ੍ਹੀ ਜਿਹੀ ਮੌਲਤ ਕੱਢ ਕੇ ਕਿੱਟੀ ਪਾਰਟੀ 'ਤੇ ਜਾਣਾ ਮੈਨੂੰ ਬਚਪਨ 'ਚ ਕਿਤੇ ਪਿੱਛੇ ਛੁੱਟ ਗਈਆਂ ਤੀਵੀਆਂ ਦੇ ਜਾਣ ਵਰਗਾ ਹੀ ਲੱਗਦਾ, ਜਿੱਥੇ ਕਈ ਸਖੀਆਂ ਇਕੱਠੀਆਂ ਹੋ ਕੇ ਸਾਰਾ ਆਲਾ ਦੁਆਲਾ ਪੁਣ ਧਰਦੀਆਂ ਨੇ। ਪਰ ਇੱਥੇ ਵੀ ਸਾਰੀਆਂ ਜਨਾਨੀਆਂ ਮਿਸਿਜ਼ ਸ਼ਰਮਾ ਨੂੰ ਹੀ ਆਪਣੀ ਈਰਖਾ ਦਾ ਕੇਂਦਰ ਨਜਿੱਠਦੀਆਂ ਨੇ। ਮਿਸਿਜ਼ ਦੁੱਗਲ ਮਜ਼ਾਕ ਕਰਦੀ ਆ, ਬਈ ਹੋਰ ਗੱਲਾਂ ਤਾਂ ਵੱਖ ਰਹੀਆਂ, ਪਰ ਪਤਾ ਨਹੀਂ ਕੀ ਸਿਰ 'ਚ ਧੁੜਿਆ, ਸ਼ਰਮਾ ਜੀ ਤਾਂ ਖੂਬ ਨੱਥੇ ਹੋਏ ਨੇ ਨੇ। ਉਹਨੂੰ ਕਮਲਜੀਤ ਟੋਕਦੀ ਐ, ਉਹ ਸ਼ਰਮਾ ਤਾਂ ਐਵੇਂ ਤੀਵੀਂ ਦੇ ਅੱਗੇ ਪਿੱਛੇ ਪੂੰਛ ਮਾਰਦਾ ਫਿਰੀ ਜਾਂਦਾ ਹੈ, ਉਹਨੂੰ ਦੇਖ ਕੇ ਕਈ ਹੋਰ ਵੀ ਰੰਗ ਫੜਨਗੀਆਂ। ਮੈਂ ਸੋਚਿਆ, ਇਹਨਾਂ ਮਰਦਾਂ ਤੋਂ ਔਰਤ ਦੀ ਬਰਾਬਰੀ ਜਰੀ ਨਹੀਂ ਜਾਂਦੀ, ਇਸੇ ਲਈ ਸਭ ਮਰਦ ਉਹਦੇ ਤੋਂ ਕਤਰਾਉਂਦੇ ਨੇ। ਹੋ ਸਕਦਾ ਕਰਮਜੀਤ ਦੇ ਘਰ ਵਾਲਾ ਵੀ ਰੰਗ ਫੜਨ ਤੋਂ ਹੀ ਅੰਦਰੋਂ ਅੰਦਰ ਡਰਦਾ ਹੋਵੇ। ਤੇ ਪਤੀਬਰਤਾ ਕਰਮਜੀਤ ਦੀਆਂ ਗੱਲਾਂ ਤੋਂ ਵੀ ਮੈਨੂੰ ਮਿਸਿਜ਼ ਸ਼ਰਮਾ ਲਈ ਈਰਖਾ ਭਰੀ ਨਫ਼ਰਤ ਦੀ ਬੋ ਆ ਰਹੀ ਸੀ। ਪਾਰਟੀ ਸਮੇਂ ਸਾਰੀਆਂ ਜਨਾਨੀਆਂ ਕੋਕ ਪੀਂਦੀਆਂ, ਪਕੌੜੇ ਖਾਂਦੀਆਂ, ਕੱਪੜਿਆਂ ਗਹਿਣਿਆਂ ਬਾਰੇ ਗਿਆਨ ਵਟਾਂਦਰਾ ਕਰਦੀਆਂ। ਫਿਰ ਡਾਂਸ ਤੇ ਗਾਣੇ ਦਾ ਦੌਰ ਵੀ ਚੱਲਦਾ। ਕਦੇ-ਕਦੇ ਮਿਸਿਜ਼ ਸ਼ਰਮਾ ਪੰਜਾਬੀ ਟੱਪੇ ਗਾ ਕੇ ਸੁਣਾਉਂਦੀ, ਜਿਨ੍ਹਾਂ 'ਚੋਂ ਇੱਕ ਟੱਪਾ ਮੇਰੇ ਅੰਦਰ ਖੁਣਿਆ ਹੋਇਆ ਮੇਰਾ ਪਿੱਛਾ ਕਰਦਾ ਰਹਿੰਦਾ। ਫੁੱਲ ਗਮਲੇ 'ਚ ਸੁੱਕ ਜਾਂਦੇ, ਜਿਹੜੇ ਬਹੁਤਾ ਹੱਸਦੇ ਨੇ ਉਹ ਰੋ-ਰੋ ਮੁੱਕ ਜਾਂਦੇ। ਸ਼ਾਇਦ ਲੋੜੋਂ ਵੱਧ ਮਿਲੀ ਆਜ਼ਾਦੀ ਤੋਂ ਵੀ ਉਕਤਾਈ ਮਿਸਿਜ਼ ਸ਼ਰਮਾ ਦੇ ਅੰਦਰ ਇਕੱਲਤਾ ਦਾ ਰੇਗਿਸਤਾਨ ਵਿਛਿਆ ਮੈਨੂੰ ਨਜ਼ਰ ਆਉਂਦਾ। ਕੱਲ੍ਹ ਕਿੱਟੀ ਪਾਰਟੀ ਦੀ ਸਮਾਪਤੀ ਸਮੇਂ ਮਿਸਿਜ਼ ਸ਼ਰਮਾ ਨੇ ਸਭ ਔਰਤਾਂ ਨੂੰ ਅੱਜ ਦੇ ਇਸ ਕੇਸ ਦੀ ਸੁਣਵਾਈ ਲਈ ਸੱਦਾ ਦਿੱਤਾ ਸੀ। ਉਸ ਦੇ ਆਖਣ 'ਤੇ ਅਸੀਂ ਅੱਜ ਕਚਹਿਰੀ ਦੇ ਖਚਾ-ਖਚ ਭਰੇ ਕਮਰੇ ਦਾ ਹਿੱਸਾ ਹੋ ਗਏ ਸੀ। ਜਗਤ ਤਮਾਸ਼ਾ ਬਣੀ ਕਟਹਿਰੇ 'ਚ ਇੱਕ ਅਡੋਲ ਤੇ ਮਾਸੂਮ ਬੱਚੀ ਨੀਵੀਂ ਪਾਈ ਖੜ੍ਹੀ ਸੀ। ਉਹਦਾ ਕੁਮਲਾਇਆ ਚਿਹਰਾ ਸੰਘਣੀਆਂ ਪਲਕਾਂ ਹੇਠ ਅੱਖਾਂ 'ਚੋਂ ਲਗਾਤਾਰ ਹੰਝੂ ਕੇਰਦਾ ਸਮੁੱਚੀ ਮਰਦ ਜਾਤ 'ਤੇ ਲਾਹਨਤਾਂ ਸਿੰਜ ਰਿਹਾ ਸੀ। ਬਚਪਨ ਤੇ ਜਵਾਨੀ ਦੇ ਆਰ-ਪਾਰ ਦੀ ਉਮਰੇ ਜਿੱਥੇ ਕਿਸੇ ਹਮ-ਉਮਰ ਸਾਥੀ ਦੇ ਨਕਸ਼ਾਂ ਲਈ ਹਾਲੇ ਸੁਪਨਿਆਂ ਦੀ ਧਰਤ ਤਿਆਰ ਹੋ ਰਹੀ ਹੋਵੇ, ਜਦੋਂ ਕਿਸੇ ਮੀਤ ਦੇ ਸੰਦਲੀ ਕਦਮਾਂ ਦੀ ਆਹਟ ਉਹਦੇ ਮਨ ਦੇ ਵਿਹੜੇ 'ਚ ਉੱਗ ਪੈਣ ਦੀ ਰੀਝ ਰੱਖਦੀ ਹੋਵੇ, ਉੱਥੇ ਕੋਈ ਪਾਏ ਪੂਰਨਿਆਂ ਤੋਂ ਉਤਰਦਾ।
ਲੀਹ ਪਾੜ ਦਰਿੰਦਾ ਬਾਬਲ ਪੱਖੀ ਰਿਸ਼ਤਾ ਮਧੋਲਦਾ ਅਚਾਨਕ ਆ ਦਬੋਚੇ ਤਾਂ ਨਾਜ਼ੁਕ ਮਨ 'ਤੇ ਕੀ ਬੀਤਦੀ ਹੋਊ? ਉਹਦੀ ਖਾਮੋਸ਼ੀ ਵੱਡਿਆਂ ਦੀ ਦੁਨੀਆ ਤੋਂ ਵਾਪਸ ਬਚਪਨ ਵੱਲ ਸਰਕ ਜਾਣ ਦੀ ਲੋਚਾ ਤਾਂ ਰੱਖਦੀ ਹੋਊ। ਤੇ ਦੂਜੇ ਪਾਸੇ ਕਾਲਾ ਧੁੱਤ ਦਿਸਦਾ ਜਮਦੂਤ ਜਿਹਾ ਉਮਰ ਦੀ ਢਲਾਣ ਦਾ ਰੁੱਖ ਕਰਦਾ ਇੱਕ ਬੇਸ਼ਰਮ ਆਦਮੀ ਖੜ੍ਹਿਆ ਸੀ, ਜਿਵੇਂ ਫਿਲਮਾਂ 'ਚ ਬਦੀ ਦਾ ਪੱਖ ਨਿਭਾਉਣ ਲਈ ਖਲਨਾਇਕ ਸਿਰਜਿਆ ਜਾਂਦਾ। ਉਹ ਬਿਨਾਂ ਕਿਸੇ ਸੰਗ ਸ਼ਰਮ ਤੋਂ ਟਿਕ-ਟਿਕੀ ਲਾ ਕੇ ਉਸ ਕੁੜੀ ਵੱਲ ਦੇਖ ਰਿਹਾ ਸੀ, ਜਿਵੇਂ ਹਾਲੇ ਵੀ ਆਪਣੀ ਨਜ਼ਰ ਨਾਲ ਉਹਦਾ ਅੰਗ-ਅੰਗ ਟੋਹ ਰਿਹਾ ਹੋਵੇ, ਜਿਵੇਂ ਆਪਣੀ ਕੀਤੀ ਦਾ ਮੁੱਲ ਉਸਨੇ ਵਕੀਲ ਨੂੰ ਪੈਸੇ ਦੇ ਕੇ ਉਤਾਰ ਦਿੱਤਾ ਹੋਵੇ। ਕਮਰੇ 'ਚ ਇਕੱਠੇ ਹੋਏ ਲੋਕ ਟਿਚ-ਟਿਚ ਕਰਦੇ ਵਾਪਰੀ ਘਟਨਾ ਦਾ ਵਿਰੋਧ ਸਿਰਜ ਰਹੇ ਸੀ। ਆਦਮੀ ਦੇ ਪੱਖ ਦਾ ਵਕੀਲ ਕੁੜੀ ਨੂੰ ਝਈਆਂ ਲੈ ਲੈ ਕੇ ਪੈ ਰਿਹਾ ਸੀ। ਅਜਿਹੇ ਬੇਸੁਰੇ ਸਵਾਲ ਪੁੱਛ ਰਿਹਾ ਸੀ ਜਿਨ੍ਹਾਂ ਦਾ ਜਵਾਬ ਕੋਈ ਵੀ ਵਿਆਹੁਤਾ ਔਰਤ ਆਪਣੇ ਪਤੀ ਨੂੰ ਦੱਸਦੀ ਹੋਈ ਵੀ ਸ਼ਰਮਾ ਜਾਂਦੀ ਹੋਵੇ। ਉਹ ਗਰਜ ਰਿਹਾ ਸੀ, "ਅੱਛਾ ਨੀਲਮ, ਸ਼ੁਰੂ ਤੋਂ ਦੱਸੋ, ਸਵਰਨੇ ਨੇ ਤੈਨੂੰ ਕਿੱਥੋਂ ਫੜਿਆ, ਕਿਵੇਂ ਫੜਿਆ?" ਉਹਦੇ ਸਵਾਲ ਸੁਣਦੇ ਕਈ ਮਰਦ ਜਿਵੇਂ ਬੀਤੇ ਪਲਾਂ 'ਚ ਕੁਝ ਚਸਕਾ ਵੰਡਾ ਰਹੇ ਹੋਣ। ਉਹਨਾਂ ਮਰਦਾਂ ਨੂੰ ਦੇਖ ਕੇ ਮੈਨੂੰ ਕੁਝ ਦਿਨ ਪਹਿਲਾਂ ਮਿਸਿਜ਼ ਸ਼ਰਮਾ ਦੀ ਸੁਣਾਈ ਇੱਕ ਘਟਨਾ ਯਾਦ ਆਈ, ਜਦੋਂ ਕਿਸੇ ਡਰਾਈਵਰ ਨੇ ਟਰੱਕ ਦੇ ਟਾਇਰਾਂ ਹੇਠ ਕਿਸੇ ਸਾਈਕਲ ਸਵਾਰ ਕੁੜੀ ਨੂੰ ਕੁਚਲ ਦਿੱਤਾ ਸੀ। ਉਹ ਆਪਣੇ ਸਾਥੀ ਨੂੰ ਦਾਰੂ ਦੀ ਲੋਰ 'ਚ ਦੱਸ ਰਿਹਾ ਸੀ, "ਦੇਖੀ ਜਾਊ ਜਿਹੜੀ ਵੀ ਹੋਊਗੀ, ਕੇਰਾਂ ਤਾਂ ਫੱਟੇ ਚੱਕ ਤੇ, ਪਰ ਯਾਰ ਜਦੋਂ ਟਾਇਰਾਂ ਹੇਠ ਆ ਕੇ ਸਾਲੀ ਦੀਆਂ ਹੱਡੀਆਂ ਜਰਕੀਆਂ ਨਾ ਤਾਂ ਸਵਾਦ ਆ ਗਿਆ।" ਪਲ ਦੇ ਪਲ ਇਸ ਸਵਾਦ ਨਾਲ ਗਵਾਰਾਂ ਦਾ ਹਾਸਾ ਬਟੋਰਦੀ ਇਹ ਕਿਹੋ ਜਿਹੀ ਖੁਸ਼ੀ ਹੋ ਸਕਦੀ ਹੈ, ਜਿੱਥੇ ਉਮਰ ਭਰ ਲਈ ਮੱਥੇ 'ਤੇ ਖੁਣਿਆ ਕਲੰਕ ਆਪਣੇ ਹੀ ਸ਼ੀਸ਼ੇ ਤੋਂ ਦੂਰ ਫਿੱਟੇ ਮੂੰਹ ਜਿਹੀ ਹਾਕ ਮਾਰਦਾ ਹੋਵੇ। ਇਹ ਪੂਰੇ ਬ੍ਰਹਿਮੰਡ 'ਤੇ ਹਾਵੀ ਹੋਣ ਦੇ ਦਾਅਵੇ ਸਿਰਜਦਾ ਆਦਮ ਹਾਲੇ ਆਪਣੇ ਦੋ ਸੁਆਦਾਂ 'ਤੇ ਵੀ ਕਾਬੂ ਨਹੀਂ ਪਾ ਸਕਿਆ। ਸਾਡੇ ਦੁਆਲੇ ਵਲੀ ਹੋਈ ਮਨਾਈਆਂ ਦੀ ਵਾੜ ਸ਼ਾਇਦ ਇਸੇ ਸਵਾਦ ਨੂੰ ਤਰਾਸ਼ਣ ਦੀ ਬਾਤ ਪਾਉਂਦੀ ਰਹੀ ਹੋਵੇ। ਕੁੜੀ ਨੇ ਦੋਹਾਂ ਹੱਥਾਂ 'ਚ ਮੂੰਹ ਲੁਕੋ ਲਿਆ, ਜਿਵੇਂ ਉਸ ਤੋਂ ਕੋਈ ਭਾਰੀ ਗੁਨਾਹ ਹੋ ਗਿਆ ਹੋਵੇ। ਉਹ ਹੁਬਕੀ-ਹੁਬਕੀ ਰੋਣ ਲੱਗੀ ਤੇ ਮਿਸਿਜ਼ ਸ਼ਰਮਾ ਨੇ ਮੌਕੇ ਦੀ ਨਜ਼ਾਕਤ ਨੂੰ ਆਪਣੇ ਹੱਥਾਂ 'ਚ ਲੈ ਲਿਆ। ਉਹ ਵਿਰੋਧੀ ਧਿਰ ਨੂੰ ਵੰਗਾਰਦੀ ਕਹਿ ਰਹੀ ਸੀ ਕਿ ਬੱਚੀ ਨੂੰ ਨਾਜਾਇਜ਼ ਸਵਾਲਾਂ 'ਚ ਉਲਝਾ ਕੇ ਜਲੀਲ ਕਰਨ ਦੀ ਥਾਂ ਸਾਰੀ ਹੋਈ ਬੀਤੀ ਕਾਗਜ਼ ਦੀ ਹਿੱਕ 'ਤੇ ਵਿਛੀ ਜੱਜ ਦੇ ਮੂਹਰੇ ਧਰੀ ਪਈ ਆ, ਉਸੇ ਦੇ ਅਨੁਸਾਰ ਫੈਸਲਾ ਕੀਤਾ ਜਾਵੇ। ਉਹ ਪੂਰੇ ਰੋਹ ਨਾਲ ਆਖ ਰਹੀ ਸੀ, "ਇਹੋ ਜਿਹੇ ਨੂੰ ਤਾਂ ਚੁਰਾਹੇ 'ਚ ਖੜ੍ਹਾ ਕਰਕੇ ਗੋਲੀ ਦਾਗ ਦੇਣੀ ਚਾਹੀਦੀ ਹੈ ਜਨਾਬ। ਸਮਾਜ ਲਈ ਇਹੋ ਜਿਹੀ ਦਾਗੀ ਆਦਮੀ ਜੇ ਧੀ-ਭੈਣ ਦੀ ਸੰਗ ਸੰਗ ਸ਼ਰਮ ਨਾ ਰੱਖਦਾ ਹੋਵੇ, ਖ਼ਤਰਨਾਕ ਸਿੱਧ ਹੋ ਸਕਦਾ।" ਮਿਸਿਜ਼ ਸ਼ਰਮਾ ਦੇ ਬੋਲ ਹਰ ਮਨ ਦੇ ਅੰਦਰ ਸਵਾਲੀਆ ਨਿਸ਼ਾਨ ਉਭਾਰ ਰਹੇ ਸੀ ਕਿ ਤਰੱਕੀ ਦੀ ਪਗਡੰਡੀ ਚੜ੍ਹਦਾ ਅੱਜ ਦਾ ਮਨੁੱਖ ਆਪਣੀ ਜ਼ਮੀਰ ਦੀ ਪੌੜੀ ਉਤਰਦਾ ਆਪਣੀ ਹੀ ਰੂਹ ਦਾ ਰਸਤਾ ਸੀਨੇ 'ਚੋਂ ਮੇਟ ਤੁਰਿਆ, ਜਿੱਥੇ ਸਭ ਸਕੀਰੀਆਂ, ਰਿਸ਼ਤੇਦਾਰੀਆਂ ਪਲ ਦੇ ਪਲ ਲਈ ਚੰਦ ਖੁਸ਼ੀਆਂ ਤੱਕ ਹੀ ਸਿਮਟ ਰਹਿ ਗਈਆਂ।
ਜੱਜ ਨੂੰ ਬੱਚੀ ਦੀਆਂ ਸਿਸਕੀਆਂ 'ਚੋਂ ਸ਼ਾਇਦ ਆਪਣੇ ਹੀ ਵਿਹੜੇ 'ਚ ਪਲਦੀ ਕਿਸੇ ਧੀ ਦਾ ਝੋਲਾ ਪਿਆ ਹੋਵੇ। ਵਕੀਲਾਂ ਦੇ ਜਬਾੜਿਆਂ ਦੀ ਭੀੜ ਦਾ ਅੰਤ ਉਦੋਂ ਹੋਇਆ ਜਦੋਂ ਜੱਜ ਨੇ ਮੁਜਰਮ ਨੂੰ ਸਖਤ ਸਜ਼ਾ ਸੁਣਾਈ। ਸਾਰੇ ਸਰੋਤਿਆਂ ਨੂੰ ਹਲੇ ਵੀ ਲੂਹਰੀਆਂ ਉੱਠ ਰਹੀਆਂ ਸੀ। ਜਿਵੇਂ ਮੁਜਰਮ ਜੇ ਸਿਪਾਹੀਆਂ ਦੇ ਘੇਰੇ 'ਚੋਂ ਬਾਹਰ ਹੁੰਦਾ ਤਾਂ ਲੋਕਾਂ ਨੇ ਉਹਨੂੰ ਢਾਹ ਲੈਣਾ ਸੀ। ਹੁਣ ਨੀਵੀਂ ਪਾਉਣ ਦੀ ਵਾਰੀ ਮੁਜਰਮ ਦੀ ਸੀ। ਬੱਚਿਆਂ ਦਾ ਮਾਪਿਆਂ ਦੇ ਸਾਹਮਣੇ ਸਿਰ ਝੁਕਾ ਕੇ ਖੜ੍ਹਨਾ ਵੱਡਿਆਂ ਲਈ ਮੋਹ ਭਰਿਆ ਤਰਸ ਵਸੂਲ ਲੈਂਦਾ, ਪਰ ਵੱਡਿਆਂ ਦਾ ਬੱਚਿਆਂ ਦੇ ਸਾਹਮਣੇ ਝੁਕਿਆ ਸਿਰ ਆਪਣੇ ਚੁਫੇਰੇ ਬਸ ਨਮੋਸ਼ੀ ਬਖੇਰਦਾ। ਇਉਂ ਮਿਸਿਜ਼ ਸ਼ਰਮਾ ਕੇਸ ਤਾਂ ਜਿੱਤ ਗਈ, ਪਰ ਲੋਕਾਂ ਦੀ ਭੀੜ ਵਿੱਚ ਕਿਤੇ ਨਹੀਂ ਸੀ ਲੱਭ ਰਹੀ। ਅਸੀਂ ਵਧਾਈਆਂ ਦੇਣ ਉਹਦੇ ਕੈਬਿਨ 'ਚ ਗਏ ਤਾਂ ਦੋਹਾਂ ਬਾਹਾਂ 'ਚ ਆਪਣਾ ਮੂੰਹ ਮੇਜ਼ 'ਤੇ ਛੁਪਾ ਕੇ ਡੁਸਕ ਰਹੀ ਸੀ। ਅਸੀਂ ਹੈਰਾਨ। ਮੈਂ ਉਹਨੂੰ ਮੋਢਿਆਂ ਤੋਂ ਫੜ ਕੇ ਰੋਣ ਦਾ ਕਾਰਨ ਪੁੱਛਿਆ। ਉਹ ਧਾਹ ਕਰਕੇ ਮੇਰੇ ਗਲੇ ਜਾ ਲੱਗੀ। ਰੋਂਦੀ-ਰੋਂਦੀ ਕਹਿ ਰਹੀ ਸੀ, ਕਾਸ਼ ਕੋਈ ਕਾਨੂੰਨ ਪਤਨੀਆਂ ਦੇ ਨਿੱਤ ਹੋ ਰਹੇ ਬਲਾਤਕਾਰ ਤੋਂ ਵੀ ਛੁਟਕਾਰਾ ਦਵਾ ਸਕੇ। ਉੱਥੇ ਖੜ੍ਹੀਆਂ ਬਹੁਤੀਆਂ ਜਨਾਨੀਆਂ ਦੀਆਂ ਅੱਖਾਂ 'ਚ ਉਹਦੇ ਬੋਲਾਂ ਨਾਲ ਹਾਮੀ ਭਰਦੇ ਹੰਝੂ ਤੈਰ ਰਹੇ ਸੀ। ਕਈ ਵਾਰੀ ਬਹੁਤਾ ਹੱਸਣ ਵਾਲੇ ਇਨਸਾਨ ਦੇ ਪਿੱਛੇ ਬਹੁਤ ਦਰਦ ਲੁਕਿਆ ਹੁੰਦਾ ਹੈ। ਅਜਿਹਾ ਹੀ ਦਰਦ ਸੀ ਮਿਸਿਜ਼ ਸ਼ਰਮਾ ਦੀ ਜ਼ਿੰਦਗੀ 'ਚ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕਿਵੇਂ ਦੀ ਲੱਗੀ ਜੀ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ। ਧੰਨਵਾਦ।